ਸਾਡੇ ਤਿੰਨ ਆ ਗਏ ਉੱਥੇ, ਜਿਹੜੇ ਤਿੰਨ ਜਾਂਦੇ ਆ, ਉਹ ਪੰਜਾਬ ਦੀ ਗੱਲ ਹੀ ਨਹੀਂ ਕਰਦੇ, ਉਹ ਤਾਂ ਜੋ ਉਹ ਕਹਿੰਦੇ ਆ ਉਹਨਾਂ ਦੇ ਨਾਲ ਖੜਦੇ ਆ। ਸੀ ਪੰਜਾਬ ਕਿਸੇ ਵੀ ਸੂਬੇ ਦੀ ਖੇਤਰੀ ਪਾਰਟੀ ਦਾ ਇੰਟਰਸਟ।
ਕਾਰਨ ਆਏ ਆ ਜੀ, ਆਪਾਂ ਸੀਵਰੇਜ ਪਾਤਾ ਜੀ 5 ਕਰੋੜ ਰੁਪਇਆ ਲਾ ਕੇ, ਤੇ ਲੋਕ ਤਾਂ ਇਹ ਮੈਂ ਤੁਹਾਨੂੰ ਗਲਤ ਨਹੀਂ ਆਹੀ ਕਹਿੰਦੇ ਆ ਵੀ ਇਹ ਅਕਾਲੀ ਦਲ ਨੇ ਪਾਈ ਇਹ ਲੀਕ ਹੀ ਹੋਈ ਜਾਂਦਾ, ਪਰ ਪਾਏ ਨੂੰ ਤਾਂ 16 ਸਾਲ ਹੋ ਗਏ। ਇਹਨਾਂ ਨੇ 16 ਸਾਲ ਵਿੱਚ ਇੱਕ ਵਾਰੀ ਵੀ ਸਫਾਈ ਨਹੀਂ ਕੀਤੀ, ਤੇ ਘਰ ਦਾ ਤੁਸੀਂ ਸੀਵਰੇਜ 2 ਮਹੀਨੇ ਦਾ ਸਾਫ਼ ਕਰੋ, ਉਹ ਵੀ ਚੋਕ ਹੋ ਜਾਂਦਾ। ਇੱਕ ਵਾਰੀ ਸਿੰਗਲ ਵਾਰੀ ਸਫਾਈ ਨਹੀਂ ਜੀ ਉਹਨੇ ਰਿਕਾਰਡ 'ਚ ਸੀਵਰੇਜ ਕੋਲ।
ਐਕਚੁਅਲੀ ਨਾ ਸੀਵਰੇਜ ਨੂੰ ਰੈਗੂਲਰਲੀ ਮੇਨਟੇਨੈਂਸ ਚਾਹੀਦੀ ਹੈ। ਆਪਾਂ ਸੜਕ ਵੀ 6 ਸਾਲ ਬਾਅਦ ਟੁੱਟ ਜਾਂਦੀ ਹੈ ਜੇ ਮੇਨਟੇਨ ਨਾ ਕਰੋ। ਸੀਵਰੇਜ ਸਿਸਟਮ 'ਚ ਤੁਹਾਨੂੰ ਰਾਜ ਲਗਾਤਾਰ ਸਫਾਈ ਕਰਕੇ, ਪੰਪ ਆਊਟ ਕਰਕੇ, ਕੋਈ ਚੀਜ਼ਾਂ ਅੜ ਜਾਂਦੀਆਂ, ਕੋਈ ਕੁਝ ਕਰਦੇ ਆ, ਪਰ ਕੀ ਹੈ ਨਾ, ਇੱਥੇ ਕਿਸੇ ਦਾ ਇੰਟਰਸਟ ਹੀ ਹੈ ਨਹੀਂ। ਅਸੀਂ ਤਾਂ ਮਗਰ ਮਗਰ ਫਿਰਦੇ ਰਹਿੰਦੇ ਸੀ, ਪਰ ਇਹਨਾਂ ਦਾ ਕੋਈ ਇੰਟਰਸਟ ਨਹੀਂ।
ਪ੍ਰਧਾਨ ਜੀ, ਸਤਿ ਸ਼੍ਰੀ ਅਕਾਲ ਜੀ। ਤੇ ਸੇਠ ਤਾਂ ਮੰਡੀ ਦੀਆਂ ਗੱਲਾਂ ਕਰਨਗੇ, ਅਸੀਂ ਪਿੰਡਾਂ 'ਚੋਂ ਆਉਣੇ ਆ। ਇੱਥੇ ਜੀ ਦੁਕਾਨ ਮੇਰੀ ਵੀ ਸੰਗਤ ਹੀ ਹੈ। ਸੀਵਰੇਜ ਦਾ ਤਾਂ ਇੰਨਾ ਬੁਰਾ ਹਾਲ ਹੈ ਜੀ, ਤੇ ਜਿਹੜਾ ਚੱਲ ਰਿਹਾ ਇਹ ਚੱਲਣਾ ਹੀ ਨਹੀਂ ਜੀ, ਜਿੰਨੀ ਮਰਜ਼ੀ ਸਫਾਈ ਕਰ ਲਓ। ਅਸੀਂ ਤਾਂ ਤੁਹਾਨੂੰ ਇਹੀ ਬੇਨਤੀ।
ਪ੍ਰਧਾਨ ਜੀ, ਅਸੀਂ ਨਾ ਬੀਬਾ ਜੀ ਕੋਲ ਵੀ ਗਏ ਸੀ, ਸਾਡੀ ਮਹਿਤਾ ਰੋਡ ਨਾ ਬਹੁਤ ਖਰਾਬ ਪਈ ਹੈ ਜੀ। ਉਹ ਮਹਿਤਾ ਰੋਡ ਜੀ ਬਣਾਉਣ ਵਾਸਤੇ ਜੀ ਰਿਕੁਐਸਟ ਵੀ ਕੀਤੀ ਸੀ। ਪਲੀਜ਼ ਥੋੜ੍ਹਾ ਜਿਹਾ ਉਹਦੇ ਬੰਨੇ ਵੀ ਧਿਆਨ ਦੇ ਦਿਓ ਜੀ।
ਆਹ ਤਾਂ ਤੁਸੀਂ ਬਠਿੰਡੇ ਦੀ ਆਵਾਜ਼ ਆਪਾਂ ਬਾਦਲ ਦੀ ਜਾਂਦੇ ਬੈਠੇ ਆ। ਆਹ ਜੋ ਟੁੱਟੀ ਪਈ ਹੈ, ਮੈਂ ਤਾਂ ਉਹ ਦੂਜੇ ਪਾਸੋਂ ਆਉਣ ਲੱਗ ਗਿਆ।
ਨਹੀਂ ਜੀ, ਮਹਿਤਾ ਰੋਡ ਤਾਂ ਇਹ ਸੰਗਤ 'ਚ ਹੀ ਪੈਂਦੀ ਹੈ ਜੀ, ਰਜਿਸਟਰੀਆਂ ਤਾਂ ਸੰਗਤ ਹੀ ਹੁੰਦੀਆਂ ਜੀ।
ਮੈਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਰੱਕੀ ਵਾਸਤੇ ਅਕਾਲੀ ਦਲ ਨੂੰ ਤਗੜਾ ਕਰਨਾ ਬਹੁਤ ਜ਼ਰੂਰੀ ਹੈ, ਬਹੁਤ ਜ਼ਰੂਰੀ ਹੈ। ਅਕਾਲੀ ਦਲ ਮੋਡਰੇਟ ਲੀਡਰਸ਼ਿਪ ਪੰਜਾਬ ਨੂੰ ਬੰਨ੍ਹ ਕੇ ਰੱਖਦੀ ਹੈ। ਦੂਜੀਆਂ ਤਾਕਤਾਂ ਇੱਕ ਭਰਾ ਨੂੰ ਦੂਜੇ ਲੜਾਉਂਦੀਆਂ, ਕੋਈ ਧਰਮ ਦੇ ਨਾਂ ਤੇ, ਕੋਈ ਕਿਸੇ ਨਾਂ ਤੇ। ਸਾਡੀ ਸੋਚ ਹੈ ਪਾਰਟੀ ਇਕੱਠੀ ਰੱਖਣਾ, ਕਿਉਂਕਿ ਜੇ ਪੰਜਾਬ ਡਿਸਟਰਬ ਹੋਊਗਾ ਤੇ ਸਾਰੇ ਹੀ ਡਿਸਟਰਬ ਹੋ ਜਾਣਗੇ। ਸੋ ਪ੍ਰੈਕਟੀਕਲੀ ਮੈਂ ਤੁਹਾਨੂੰ ਇੱਕ ਗੱਲ ਆਪਣਾ ਇੰਟਰਸਟ ਹੈ, ਪੰਜਾਬ ਦਾ ਲੋਕਾਂ ਦਾ ਇੰਟਰਸਟ ਹੈ, ਭਾਵੇਂ ਉਹ ਹਿੰਦੂ ਭਰਾ, ਭਾਵੇਂ ਸਿੱਖ ਹੈ, ਭਾਵੇਂ ਮੁਸਲਿਮ ਹੈ, ਭਾਵੇਂ ਕ੍ਰਿਸਚਨ ਹੈ, ਕਿ ਅਕਾਲੀ ਦਲ ਤਕੜਾ ਕਰਕੇ ਬੰਨ੍ਹ ਕੇ ਰੱਖ ਰਿਹਾ ਪੰਜਾਬ ਨੂੰ। ਸੋ ਸਾਰੇ ਇਕੱਠੇ ਹੋ ਕੇ ਆਪਾਂ ਵਾਪਸ ਆਪਣੀ ਤਾਕਤ ਵਾਪਸ ਲੈ ਕੇ ਆਈਏ, ਤਾਂ ਹੀ ਆਪਾਂ ਬਚਾਂਗੇ। ਇਹਨਾਂ ਨੇ ਤਾਂ ਬਰਬਾਦ ਕਰਤਾ, ਤੁਸੀਂ ਆਪ ਹੀ ਦੇਖ ਲਿਆ ਆ ਝਾੜੂ ਵਾਲਿਆਂ ਨੇ ਕੀ ਕੀਤਾ ਤੇ ਪਹਿਲੇ ਕੈਪਟਨ ਨੇ 5 ਸਾਲ ਕੀ ਕੀਤਾ ਹੈ। ਆਪਾਂ ਤਜਰਬੇ ਕਰਨੇ ਛੱਡ ਦਈਏ। ਜਿਵੇਂ ਗੁਜਰਾਤ ਵਾਲੇ ਅੱਖਾਂ ਮੀਚ ਕੇ ਮੋਦੀ ਨੂੰ ਵੋਟਾਂ ਪਾਉਂਦੇ ਆ, ਦੇਖਦੇ ਨਹੀਂ, ਹੁਣ ਪਤਾ ਕਿ ਸਾਰਾ ਕੁਝ ਮੋਦੀ ਨੇ ਦੇਣਾ ਹੈ। ਇੱਥੇ ਸਾਰਾ ਕੁਝ ਹੀ ਅਕਾਲੀ ਦਲ ਦੇ ਰਿਹਾ, ਆਪਾਂ ਫਿਰ ਵੀ ਨਹੀਂ ਆਪਾਂ ਉਹਨਾਂ ਤੇ ਵਿਸ਼ਵਾਸ ਕਰਦੇ। ਸੋ ਅਕਾਲੀ ਲੀਡਰਸ਼ਿਪ ਤੇ ਖਾਸ ਕਰਕੇ ਜੇ ਅਕਾਲੀ ਲੀਡਰਸ਼ਿਪ ਸਰਕਾਰ ਆਉਂਦੀ ਹੈ, ਬਾਦਲ ਪਰਿਵਾਰ ਵਿੱਚ ਹੁੰਦਾ ਹੈ, ਤੇ ਆਹ ਸਾਰਾ ਏਰੀਆ ਹੀ ਤੁਹਾਡਾ ਸਭ ਤੋਂ ਸਟਰੋਂਗ ਹੁੰਦਾ ਹੈ। ਉਹ ਆਹੀ ਬੇਨਤੀ ਆ, ਹੁਣ ਪਾਰਲੀਮੈਂਟ ਆ ਗਿਆ, ਤੁਹਾਡੇ ਸਾਹਮਣੇ ਹੈ ਕਿ ਇੱਕ ਪਾਸੇ ਤੁਹਾਡੀ ਆਪਣੀ ਪਾਰਟੀ ਹੈ, ਦੂਜੇ ਪਾਸੇ ਸਾਰੇ ਦਿੱਲੀ ਵਾਲੀਆਂ, ਉਹਨਾਂ ਕੋਈ ਪਰਵਾਹ ਨਹੀਂ, ਕੋਈ ਫਿਕਰ ਨਹੀਂ। ਸੋ ਤੁਹਾਡਾ ਮੈਂ ਬਹੁਤ ਧੰਨਵਾਦ ਕਰਦਾ। ਮੈਂ ਇੰਨਾ ਹੀ ਕਹਿਣਾ ਚਾਹੁੰਦਾ, ਜਿਸ ਦਿਨ ਸਰਕਾਰ ਬਣ ਗਈ ਫਿਰ ਤੁਹਾਨੂੰ ਚਿੰਤਾ ਕਰਨ ਦੀ ਲੋੜ ਨਹੀਂ। ਆ ਸਾਰੀਆਂ ਚੀਜ਼ਾਂ ਤਾਂ ਮਿੰਟਾਂ 'ਚ ਹੋ ਜਾਣਗੀਆਂ, ਇੱਕ ਹੀ ਦਿਨ ਦਾ ਕੰਮ ਹੈ ਜਿਹੜੀਆਂ ਅਸੀਂ ਮਨਜ਼ੂਰ ਕਰਾਉਣੀਆਂ। ਬਹੁਤ ਬਹੁਤ ਧੰਨਵਾਦ।
ਅੱਜ ਸਰਦਾਰ ਸੁਖਬੀਰ ਸਿੰਘ ਬਾਦਲ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ, ਉਚੇਚੇ ਤੌਰ ਤੇ ਸਾਡੀ ਸੰਗਤ ਮੰਡੀ ਦੇ ਵਪਾਰੀਆਂ ਦੀਆਂ ਸਮੱਸਿਆ ਸੁਣਨ ਲਈ ਆਏ ਸੀ। ਸਾਰੇ ਵਪਾਰੀਆਂ ਨੇ ਉਹਨਾਂ ਨੂੰ ਆਪਣੀ ਆਪਣੀ ਸਮੱਸਿਆ ਦੱਸੀਆਂ। ਜਿਵੇਂ ਸ਼ੈਲਰ ਵਾਲੇ ਬਹੁਤ ਪਰੇਸ਼ਾਨ ਹੈ, ਇਹਨਾਂ ਚਾਵਲ ਨਹੀਂ ਲੱਗ ਰਿਹਾ ਕਿਉਂਕਿ ਸਪੇਸ ਹੈ ਨਹੀਂ। ਰਿਸ਼ਵਤਾਂ ਬਹੁਤ ਵੱਧ ਚੁੱਕੀਆਂ ਨੇ, ਕੋਈ ਬਿਨਾਂ ਪੈਸੇ ਲਏ ਕੰਮ ਨਹੀਂ ਹੁੰਦਾ, ਰਜਿਸਟਰੀਆਂ ਨਹੀਂ ਹੋ ਰਹੀਆਂ ਐਨਓਸੀ ਤੋਂ ਬਿਨਾਂ। ਇਸ ਤੋਂ ਇਲਾਵਾ ਹਸਪੀਟਲਾਂ ਦਾ ਇੱਥੇ ਬਹੁਤ ਬੁਰਾ ਹਾਲ ਹੈ ਕਿਉਂਕਿ ਇੱਥੇ ਡਾਕਟਰ ਹੀ ਹੈ ਨਹੀਂ। ਤੇ ਸੁਖਬੀਰ ਜੀ ਨੇ ਵਿਸ਼ਵਾਸ ਦਵਾਇਆ ਹੈ ਵੀ ਤੁਹਾਡੀ ਸਮੱਸਿਆ ਦਾ ਮੈਂ ਜਲਦੀ ਤੋਂ ਜਲਦੀ ਹੱਲ ਕਰਵਾਵਾਂਗਾ। ਤੇ ਇਸ ਕਰਕੇ ਸਾਡੇ ਵਪਾਰੀ ਵਰਗ ਨੇ ਵੀ, ਸੰਗਤ ਇਲਾਕੇ ਨੇ ਵਿਸ਼ਵਾਸ ਦਵਾਇਆ ਹੈ ਕਿ ਬੀਬਾ ਹਰਸਿਮਰਤ ਕੌਰ ਬਾਦਲ ਜੀ ਨੂੰ ਅਸੀਂ ਚੌਥੀ ਵਾਰ ਰਿਕਾਰਡ ਵੋਟਾਂ ਨਾਲ ਜਿਤਾ ਕੇ ਭੇਜਾਂਗੇ।
ਦੇਖੋ, ਇਸ ਇਲਾਕੇ 'ਚ ਕਿਸਾਨਾਂ ਨਾਲ ਬਹੁਤ ਬੇਇਨਸਾਫੀ ਹੋਈ ਹੈ। ਪਹਿਲੇ ਗੜੇ ਨਾਲ ਨੁਕਸਾਨ ਹੋਇਆ, ਕੋਈ ਸਰਕਾਰ ਦਾ ਨੁਮਾਇੰਦਾ ਨਹੀਂ ਆਇਆ, ਕੋਈ ਕੰਪਨਸੇਸ਼ਨ ਨਹੀਂ ਆਈ। ਤੇ ਉਹਦੇ ਬਾਅਦ ਹੁਣ ਜਿਹੜੀ ਫਸਲ ਆਈ ਹੈ, ਕੋਈ ਚੱਕ ਨਹੀਂ ਰਿਹਾ। ਮੰਡੀਆਂ ਭਰੀਆਂ ਪਈਆਂ, ਲਿਫਟਿੰਗ ਹੈ ਨਹੀਂ, ਅਗਲੀ ਫਸਲ ਆ ਨਹੀਂ ਰਹੀ। ਤੇ ਸ਼ੈਲਰ ਵਾਲੇ ਦੱਸ ਰਹੇ ਆ, ਉਹਨਾਂ ਦਾ ਵੀ ਮਾਲ ਵੀ ਮੰਡੀਆਂ 'ਚ ਲੱਗ ਰਿਹਾ, ਆਪਣੇ ਗੋਡਾਊਨਾਂ 'ਚ ਲੱਗ ਰਿਹਾ, ਤੇ ਉਹਨਾਂ ਨੂੰ ਵੀ ਪ੍ਰੋਬਲਮ ਆ ਰਹੀ ਹੈ। ਕੋਈ ਆਨਸਰੇਬਲ ਨਹੀਂ, ਕੋਈ ਮੁੱਖ ਮੰਤਰੀ ਹੈ ਨਹੀਂ, ਕੋਈ ਮੰਤਰੀ ਨੂੰ ਕੁਝ ਕਹਿ ਨਹੀਂ ਸਕਦੇ। ਮਤਲਬ ਹੈਡਲੈਸ ਸਰਕਾਰ ਹੈ।
ਸਰ, ਲੋਕ ਸਭਾ ਚੋਣਾਂ ਨੂੰ ਕਿਵੇਂ ਦੇਖਦੇ ਹੋ? ਹਸਪਤਾਲਾਂ ਦੇ ਵਿੱਚ ਸ਼ਿਕਾਇਤ ਕੀਤੀ ਹੈ ਤੁਹਾਨੂੰ ਇਸ ਇਲਾਕੇ ਦੇ ਲੋਕਾਂ ਨੇ, ਕਾਫੀ ਸ਼ਿਕਾਇਤਾਂ ਆਈਆਂ।
ਕਿਹਦੇ ਬਾਰੇ?
ਹਸਪਤਾਲਾਂ ਦੀਆਂ ਸ਼ਿਕਾਇਤਾਂ ਬਾਰੇ।
ਮੈਂ ਇਹ ਕਹਿਣਾ ਹੈ ਕਿ ਹਸਪਤਾਲ ਜਿਵੇਂ ਇੱਥੇ ਹੈ, ਹਰ ਜਗ੍ਹਾ ਤੇ ਇਹਨਾਂ ਨੇ ਝੂਠ ਬੋਲਿਆ ਸੀ, ਮੁਹੱਲਾ ਕਲੀਨਿਕ ਬਣਾ ਲਏ। ਕਿਹੜੇ ਕਲੀਨਿਕ? ਇੱਥੇ ਡਾਕਟਰ ਹੈ ਨਹੀਂ, ਦਵਾਈਆਂ ਹੈ ਨਹੀਂ, ਸਾਰੇ ਬੰਦ ਪਏ ਹੈ। ਅੱਜ ਮੈਂ ਸਾਰੇ ਹੀ ਕਹਿ ਰਿਹਾ ਸੀ ਕਿ ਇਸ ਹਸਪਤਾਲ ਬੁਰਾ ਹਾਲ ਹੋਇਆ ਪਿਆ।
ਕਿਵੇਂ ਮਾਹੌਲ ਕਿਵੇਂ ਦੇਖਦੇ ਹੋ ਪੰਜਾਬ ਦਾ?